ਨਵੰਬਰ ਦਾ ਮੰਥ ਹੋ ਗਿਆ ਫਿਨਿਸ਼, ਵਧੀਆ ਕੰਪਲੀਟ ਹੋ ਗਿਆ ਜਿੱਦਾਂ ਆਪਾਂ ਸੋਚਿਆ ਸੀ। ਲਾਸਟ ਵੀਕ ਦੇ ਵਿੱਚ ਕਾਫੀ ਰਿਕਵਰੀ ਆਈ, ਲੇਕਿਨ ਹੁਣ ਦਸੰਬਰ ਦਾ ਮੰਥ ਕਿੱਦਾਂ ਰਹਿ ਸਕਦਾ ਆ? ਟੈਕਨੀਕਲ ਐਨਾਲਿਸਿਸ ਆਪਾਂ ਕਰਦੇ ਹਾਂ ਚਾਰਟ ਤੇ, ਲੇਕਿਨ ਉਸ ਤੋਂ ਪਹਿਲਾਂ ਕੀ ਔਡਸ ਹੋ ਸਕਦੇ ਨੇ ਇਸ ਮੰਥ ਦੇ, ਆਪਾਂ ਕੁਆਂਟ ਬੇਸਡ ਡੇਟਾ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੇਅਰ ਕਰਦੇ ਹਾਂ। ਇਹ ਥੋੜ੍ਹਾ ਜਿਹਾ ਇੱਕ ਸਿੰਪਲ ਐਸੀ ਜੋ ਕੁਆਂਟ ਬੇਸਡ ਰਿਸਰਚ ਕਰਦੇ ਹਾਂ ਆਪਣੇ ਹੈਜ ਫੰਡ ਵਾਸਤੇ, ਉਹਦਾ ਮੈਂ ਥੋੜ੍ਹਾ ਜਿਹਾ ਪਾਰਟ ਸ਼ੋਅ ਕਰਦਾ ਹਾਂ। ਬੇਸਿਕਲੀ ਜਦੋਂ ਅਸੀਂ ਪਿਛਲੇ ਪੰਜਾਹ ਸਾਲ ਦਾ ਮੰਥਲੀ ਡੇਟਾ ਐਨਾਲਿਸਿਸ ਕੀਤਾ ਤਾਂ ਤਕਰੀਬਨ ਛੇ ਸੌ ਦੇ ਆਸ-ਪਾਸ ਇਹ ਮੰਥਸ ਬਣਦੇ ਨੇ, ਜਿਹਦੇ 'ਚ ਮੋਟਾ ਮੋਟਾ ਤੁਸੀਂ ਕਹਿ ਸਕਦੇ ਹੋ ਇਕਸਠ ਪਰਸੈਂਟ ਜਿਹੜੇ ਮੰਥਸ ਨੇ ਪੋਜ਼ਿਟਿਵ ਕਲੋਜ਼ ਹੁੰਦੇ ਨੇ, ਰਾਈਟ? ਤਾਂ ਓਵਰਆਲ ਜੇ ਤੁਸੀਂ ਦਸੰਬਰ ਦਾ ਟਾਈਮ ਦੇਖੋਗੇ, ਓਨਲੀ ਆਪਣੇ ਛੇ ਸੌ ਦੇ ਵਿੱਚੋਂ ਸਿਰਫ ਚੌਦਾਂ ਮੰਥ ਐਦਾਂ ਦੇ ਰਹੇ ਨੇ ਜੋ ਦਸੰਬਰ ਦੇ ਵਿੱਚ ਨੈਗੇਟਿਵ 'ਚ ਕਲੋਜ਼ ਹੋਏ ਨੇ। ਸੋ ਜਿਹਦੀ ਕਿ ਔਡਸ ਸਿਰਫ ਢਾਈ ਪਰਸੈਂਟ ਤੋਂ ਵੀ ਘੱਟ ਬਣਦੇ ਨੇ। ਨੰਬਰ ਵਨ ਇੱਕ ਚੀਜ਼ ਤਾਂ ਇਹ ਹੈਗੀ ਆ, ਉਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਮੰਥ ਹੈਗੇ ਨੇ ਜਿਹੜੇ ਨੈਗੇਟਿਵ ਕਲੋਜ਼ ਹੋਏ ਨੇ। ਐਂਡ ਸਿਰਫ ਅੱਠ ਟਾਈਮਸ ਐਦਾਂ ਹੋਇਆ ਜਦੋਂ ਫੁੱਲ ਈਅਰ ਕੈਲੰਡਰ ਪੋਜ਼ਿਟਿਵ ਸੀਗਾ ਤੇ ਦਸੰਬਰ ਦਾ ਮੰਥ ਨੈਗੇਟਿਵ ਚ ਬੰਦ ਹੋਇਆ। ਉਹਦੇ ਔਡਸ ਜਿਹੜੇ ਨਿਕਲਦੇ ਨੇ ਉਹ ਵੀ ਦੋ ਪਰਸੈਂਟ ਦੇ ਆਸ-ਪਾਸ ਨਿਕਲਦੇ ਨੇ। ਸੋ ਔਡਸ ਬਹੁਤ ਲੋ ਆ ਅਗਰ ਤੁਸੀਂ ਨੈਗੇਟਿਵ ਮੰਥ ਦੀ ਗੱਲ ਕਰਦੇ ਹੋ ਦਸੰਬਰ ਦੇ ਵਿੱਚ। ਐਂਡ ਇਹਦੇ ਨਾਲ ਜਦੋਂ ਅਸੀਂ ਰਿਸਰਚ ਦੇ ਵਿੱਚ ਇੱਕ ਹੋਰ ਵੇਰੀਏਬਲ ਐਡ ਕੀਤਾ ਕਿ ਜਦੋਂ ਕੈਲੰਡਰ ਈਅਰ ਪੋਜ਼ਿਟਿਵ ਹੋਵੇ ਤੇ ਨਵੰਬਰ ਦਾ ਮੰਥ ਨੈਗੇਟਿਵ ਹੋਵੇ ਤਾਂ ਫਿਰ ਦਸੰਬਰ ਦੇ ਰਿਜ਼ਲਟ ਕਿੱਦਾਂ ਰਹਿੰਦੇ ਨੇ, ਤਾਂ ਦੇਖਿਆ ਜਾਵੇ ਤਾਂ ਸਿਰਫ ਇੱਕ ਮਹੀਨਾ ਹੀ ਇੱਦਾਂ ਹੋਇਆ, ਉਹ ਵੀ ਦੋ ਹਜ਼ਾਰ ਸੱਤ ਦਾ, ਜਦੋਂ ਦਸੰਬਰ ਮੰਥ ਰੈੱਡ ਦੇ ਵਿੱਚ ਸੀਗਾ। ਸੋ ਔਡਸ ਉਹਦੇ ਬਹੁਤ ਘੱਟ ਹੋ ਜਾਂਦੇ ਨੇ, ਇੱਕ ਪਰਸੈਂਟ ਦਾ ਵੀ ਚੌਥਾ ਹਿੱਸਾ ਹੀ ਬਣ ਜਾਂਦਾ ਤਕਰੀਬਨ। ਸੋ ਇਹ ਤਾਂ ਹੋ ਗਈ ਕੁਆਂਟ ਬੇਸਡ ਔਡਸ ਦੀ ਗੱਲ। ਹੁਣ ਆਪਾਂ ਟੈਕਨੀਕਲ ਚੈੱਕ ਜ਼ਰੂਰ ਲੈਂਦੇ ਹਾਂ। ਨਵੰਬਰ ਦੇ ਵਿੱਚ ਜਿੱਦਾਂ ਆਪਾਂ ਦੇਖਿਆ ਲਾਸਟ ਵੀਕ ਦੇ ਵਿੱਚ ਸੋਹਣੀ ਰਿਕਵਰੀ ਆਈ ਆ, ਲੇਕਿਨ ਅੱਜ ਜਿਹੜੀ ਮਾਰਕੀਟ ਆ ਨੈਗੇਟਿਵ ਦੇ ਵਿੱਚ ਖੁੱਲ੍ਹਣ ਜਾ ਰਹੀ ਹੈ ਕਿਉਂਕਿ ਨਿਊਜ਼ ਫਲੋ ਥੋੜ੍ਹਾ ਜਿਹਾ ਇੱਦਾਂ ਹੈਗਾ। ਲੇਕਿਨ ਚਾਂਸਸ ਹੈਗੇ ਨੇ ਅੱਜ ਵੀ ਰਿਕਵਰੀ ਦੇ, ਪਰ ਉਸ ਤੋਂ ਵੀ ਜ਼ਿਆਦਾ ਲਾਈਕਲੀ ਹੈਗਾ ਵੀ ਹੋ ਸਕਦਾ ਵੀ ਕੁਛ ਦਿਨ ਆਪਾਂ ਨੂੰ ਪੁੱਲ ਬੈਕ ਦਿਖੇ ਤੇ ਫਿਰ ਇਹ ਰਿਕਵਰੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲੇ। ਤੇ ਮੈਨੂੰ ਲੱਗਦਾ ਇੱਕ ਵਾਰੀ ਸ਼ਾਇਦ ਇਹ ਆਪਣਾ ਵੀਹ ਈ ਐਮ ਏ ਦੇ ਆਸ-ਪਾਸ ਛੂਹ ਕੇ ਫਿਰ ਵਾਪਸ ਉੱਪਰ ਨੂੰ ਜਾਊਗੀ। ਪਰ ਮੇਨ ਗੱਲ ਇਹ ਹੈਗੀ ਹੈ ਵੀ ਅਗਰ ਆਲ ਟਾਈਮ ਹਾਈ ਨਿਕਲ ਜਾਂਦਾ ਇੱਕ ਵਾਰ ਇੱਥੋਂ ਤਾਂ ਮੈਂ ਤਕਰੀਬਨ ਇਕੱਤਰ ਸੌ ਤੋਂ ਲੈ ਕੇ ਬਹੱਤਰ ਸੌ ਤੱਕ ਦੀ ਤੇਜ਼ੀ ਦੇਖ ਰਿਹਾ ਦਸੰਬਰ ਦੇ ਵਿੱਚ। ਸੋ ਇਹ ਮੋਟਾ ਮੋਟਾ ਐਨਾਲਿਸਿਸ ਹੈਗਾ। ਸੋ ਅਗਰ ਬਾਕੀ ਗੱਲ ਕਰੀਏ ਗੋਲਡ ਦੀ, ਗੋਲਡ ਵਧੀਆ ਸਟਰੋਂਗ ਹੈਗਾ, ਲੇਕਿਨ ਸਿਲਵਰ ਜਿਹੜਾ ਹੈਗਾ ਆਲ ਟਾਈਮ ਤੇ ਹਾਈ ਹਾਈ ਤੇ ਹੈਗਾ। ਸੋ ਇਹਦੇ 'ਚ ਕੰਟੀਨਿਊਟੀ ਬਣੀ ਰਹਿ ਸਕਦੀ ਹੈ। ਬਾਕੀ ਮਾਰਕੀਟਸ ਓਵਰਆਲ ਠੀਕ ਹੈ। ਹੈਂਗ ਸੈਂਗ ਅੱਜ ਪੋਜ਼ਿਟਿਵ ਦੇ ਵਿੱਚ ਬੰਦ ਹੋਇਆ ਹੈਗਾ। ਯੂਰਪੀਅਨ ਮਾਰਕੀਟ ਹੁਣ ਆਪਣੇ ਫਿਊਚਰਸ ਨੂੰ ਦੇਖ ਕੇ ਨੈਗੇਟਿਵ ਚੱਲ ਰਹੀਆਂ ਹੈਗੀਆਂ, ਸੋ ਠੀਕ ਠਾਕ ਹੈਗਾ। ਅਗਰ ਆਪਾਂ ਮੂਵਰਸ ਦੀ ਗੱਲ ਕਰੀਏ, ਏਅਰ ਬੱਸ ਜਿਹੜਾ ਯੂਰਪੀਅਨ ਇੱਕ ਸਟਰੋਂਗ ਸਟਾਕ ਹੈਗਾ, ਉਹ ਤਕਰੀਬਨ ਅੱਜ ਦਸ ਪਰਸੈਂਟ ਦਾ ਡਾਊਨ ਹੋ ਕੇ ਖੁੱਲ੍ਹ ਰਿਹਾ ਹੈਗਾ। ਇਹਦੇ ਵਿੱਚ ਕਾਫੀ ਨੈਗੇਟਿਵ ਨਿਊਜ਼ ਹੈਗੀ ਆ। ਇਸ ਤੋਂ ਇਲਾਵਾ ਜਿਹੜੇ ਕ੍ਰਿਪਟੋ ਸਟਾਕ ਨੇ ਉਹ ਕਾਫੀ ਵੱਡੀ ਮੂਵਮੈਂਟ ਦਿਖਾ ਰਹੇ ਨੇ ਰੈੱਡ ਵਾਲੀ ਸਾਈਡ, ਕਿਉਂਕਿ ਬਿਟਕੋਇਨ ਤਕਰੀਬਨ ਚਾਰ ਪੰਜ ਪਰਸੈਂਟ ਅੱਜ ਫਿਰ ਡਾਊਨ ਹੈਗਾ।